ਦੀਨਾਨਗਰ ਦੇ ਬੱਸ ਸਟੈਂਡ ਤੇ ਵਿਧਾਇਕਾ ਅਰੁਨਾ ਚੋਧਰੀ ਨੇ ਲਹਿਰਾਇਆ ਤਿਰੰਗਾ। ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਵੀ ਪ੍ਰੋਗਰਾਮ 'ਚ ਕੀਤੀ ਸ਼ਮੂਲੀਅਤ। ਗਣਤੰਤਰ ਦਿਵਸ ਦੇ ਮੌਕੇ ਤੇ ਦੀਨਾਨਗਰ ਦੇ ਬੱਸ ਸਟੈਂਡ ਤੇ ਸਿਟੀ ਕਾਂਗਰਸ ਕਮੇਟੀ ਵੱਲੋਂ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਧਾਇਕਾ ਅਰੁਨਾ ਚੋਧਰੀ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਅਤੇ ਸਮੂਹ ਦੇਸ਼ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਮੁਬਾਰਕਾਂ ਵੀ ਦਿੱਤੀਆਂ। ਇਸ ਮੌਕੇ ਤੇ ਸਕੂਲੀ ਵਿਦਿਆਰਥੀਆਂ ਵੱਲੋਂ ਦੇਸ਼ ਭਗਤੀ ਦੇ ਗੀਤ ਵੀ ਗਾਏ ਗਏ। ਅੰਤ ਵਿੱਚ ਵਿਧਾਇਕਾ ਅਰੁਨਾ ਚੋਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਮਹਾਨ ਸ਼ਖਸੀਅਤਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਸਮੂਹ ਕਾਂਗਰਸੀ ਅਹੁਦੇਦਾਰ ਅਤੇ ਵਰਕਰ ਵੀ ਹਾਜ਼ਰ ਸਨ।
26 ਜਨਵਰੀ ਦੀ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ। ਮਾਨ ਸਾਹਿਬ, ਨਮਸਕਾਰ।
ਤੁਹਾਨੂੰ ਸਾਰਿਆਂ ਨੂੰ ਸ਼ਾਨ ਦੇ ਨਾਲ ਪੂਰੇ ਕਰਕੇ 76ਵੀਂ ਗਣਤੰਤਰ ਦਿਵਸ ਦੀ ਅੱਜ ਮਨਾ ਰਹੇ ਹਾਂ ਬੜੀ ਖੁਸ਼ੀਆਂ ਦੇ ਨਾਲ। ਤਾਂ ਸਾਰਿਆਂ ਨੂੰ ਇੱਥੇ ਕਾਫੀ ਸੀਨੀਅਰ ਆਏ ਨੇ, ਕਮੇਟੀ ਦੇ ਪ੍ਰਧਾਨ, ਸਾਡੇ ਐਮਸੀ ਪਰਮਜੀਤ ਜੀ ਔਰ ਸਾਰੇ ਹੀ ਸਰਪੰਚ ਸਾਹਿਬ ਔਰ ਸਾਰੇ ਹੀ ਇੱਥੇ ਮੌਜੂਦ। ਸਾਡਾ ਪੰਜਾਬ ਦੁਨੀਆ ਦਾ ਆਸ਼ੀਰਵਾਦ ਪੰਜਾਬ ਦੀ ਧਰਤੀ। ਸ਼ਹੀਦਾਂ ਦੀ ਗੱਲ ਕਰ ਲਈਏ ਤੇ 80%
ਰਜਿੰਦਰ ਸਿੰਘ ਰਾਜੂ।
ਹਾਂਜੀ, ਇੱਧਰ ਵੇਖੋ ਇੱਧਰ।
ਤਮਰਾਈ ਤੋਂ।
ਵਿਜੇ ਚੰਦ, ਸਰਬਜੀਤ ਸਿੰਘ ਸਾਪੀ, ਸਾਗਰ ਸਾਹਿਬ,
ਵਰੁਣ ਚ ਖਿੱਚੀਆਂ ਸਾਰੀਆਂ, ਖਿੱਚੀ ਸਾਫ ਪਰ ਹੈ।
ਪ੍ਰਿੰਸ ਆਨੰਦ ਜੀ।
ਉਹ ਬੱਲੇ, ਹੋਰ ਠੀਕ ਠਾਕ ਪੁੱਤਰ?
ਜੀ ਮੈਮ, ਅੱਜ ਗਣਤੰਤਰ ਦਿਵਸ ਜਿਹੜਾ ਮਨਾਇਆ ਜੀ 76ਵਾਂ, ਅੱਜ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਔਰ ਪੂਰੇ ਪੰਜਾਬ ਨੂੰ, ਹਿੰਦੁਸਤਾਨ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਇਹ ਇੱਕ ਪਵਿੱਤਰ ਦਿਹਾੜਾ ਸਿਰਫ ਆਪਣੇ ਦੇਸ਼ 'ਚ ਨਹੀਂ, ਵਿਦੇਸ਼ਾਂ 'ਚ ਵੀ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਜਿਹੜਾ ਅੱਜ ਦਾ ਗਣਤੰਤਰਤਾ ਦਿਵਸ ਅਸੀਂ ਮਨਾ ਰਹੇ ਹਾਂ ਬੜੀਆਂ ਖੁਸ਼ੀਆਂ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਇਹ ਸਾਡਾ ਜਿਹੜਾ ਬਹੁਤ ਗੌਰਵਮਈ ਇਤਿਹਾਸ ਰਿਹਾ ਹੈ। ਵਿਸ਼ੇਸ਼ ਤੌਰ 'ਤੇ ਜੇ ਮੈਂ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਮੈਕਸੀਮਮ ਯੋਗਦਾਨ ਜਿਹੜਾ ਸੀਗਾ ਸੁਤੰਤਰਤਾ ਸੰਗਰਾਮ ਦੇ ਵਿੱਚ, ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ, ਉਹ ਪੰਜਾਬੀਆਂ ਦਾ ਰਿਹਾ। ਜੇ ਮੈਂ ਕਹਾਂ 80% ਤੋਂ ਜ਼ਿਆਦਾ ਜਿਹੜਾ ਯੋਗਦਾਨ ਸੀ ਉਹ ਪੰਜਾਬ ਦਾ ਸੀਗਾ, ਕਿਉਂਕਿ ਪੰਜਾਬ ਹਮੇਸ਼ਾ ਹੀ ਸੰਘਰਸ਼ ਵਾਸਤੇ ਹਮੇਸ਼ਾ ਹੀ ਯਤਨਸ਼ੀਲ ਰਹਿੰਦਾ ਔਰ ਇਹਦਾ ਜਿਹੜਾ ਇਤਿਹਾਸ ਹੈ ਇਹ ਅੱਜ ਦੇ ਦਿਨ ਦੁਹਰਾਉਣ ਦੀ ਅਸੀਂ ਹਰ ਸਾਲ ਬੜੀ ਖੁਸ਼ੀਆਂ ਦੇ ਨਾਲ ਦੁਹਰਾਉਂਦੇ ਹਾਂ। ਲੇਕਿਨ ਕੁਛ ਹਾਲਾਤ ਔਰ ਕੁਛ ਸ਼ਰਾਰਤੀ ਜਿਹੜੇ ਲੋਕ ਨੇ ਉਹ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਕਹਿੰਦੇ ਨੇ ਕਿ ਅਸੀਂ ਸੰਵਿਧਾਨ ਬਦਲ ਦੇਵਾਂਗੇ। ਇਹ ਸੰਵਿਧਾਨ ਨੇ ਸਾਨੂੰ ਸਾਰੇ ਹਿੰਦੁਸਤਾਨ ਨੂੰ ਇੱਕ ਕਰਕੇ ਰੱਖਤਾ ਹੈ, ਕਿ ਏਕਤਾ ਦਾ ਪ੍ਰਤੀਕ ਹੈ ਕਿ ਹਰ ਇੱਕ ਨੂੰ ਸਮਾਨਤਾ ਦਾ ਅਧਿਕਾਰ ਹੈ, ਵੋਟ ਪਾਉਣ ਦਾ ਅਧਿਕਾਰ ਹੈ, ਬੋਲਣ ਦਾ ਅਧਿਕਾਰ ਹੈ, ਕਿਸੇ ਵੀ ਧਰਮ ਨੂੰ ਮੰਨਣ ਦਾ ਅਧਿਕਾਰ ਹੈ। ਸੋ ਇਹ ਅਧਿਕਾਰ ਜਿਹੜੇ ਸਾਨੂੰ ਮਿਲੇ ਨੇ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਬਹੁਤ ਹੀ ਰਿਸਰਚ ਦੇ ਬਾਅਦ ਬਣਾਇਆ ਸੀ ਔਰ ਸਭ ਤੋਂ ਵੱਡਾ ਸੰਵਿਧਾਨ ਜਿਹੜਾ ਹੈ ਉਹ ਹਿੰਦੁਸਤਾਨ ਦਾ ਹੈ। ਬਹੁਤ ਵੱਡੀ ਡੈਮੋਕ੍ਰੇਟਿਕ ਕੰਟਰੀ ਹੈ ਸਾਡੇ ਹਿੰਦੁਸਤਾਨ। ਸੋ ਇਹ ਇੱਕ ਮਾਲਾ 'ਚ ਪਰੋਇਆ ਸੀਗਾ ਭੀਮ ਰਾਓ ਅੰਬੇਦਕਰ ਜੀ ਨੇ, ਉਹੀ ਅੱਜ ਦੇ ਦਿਨ ਲਾਗੂ ਹੋਇਆ ਸੀ। ਸੋ ਇਹ ਇੱਕ ਮਾਲਾ 'ਚ ਜੋੜਨ ਦਾ ਕੰਮ ਜਿਹੜਾ ਸਾਰਾ ਸ਼੍ਰੇਅ ਹੈ ਜਿਹੜਾ ਇਹ ਅੰਬੇਦਕਰ ਜੀ ਨੂੰ ਜਾਂਦਾ ਹੈ। ਲੇਕਿਨ ਅੱਜ ਉਸੇ ਸੰਵਿਧਾਨ ਨੂੰ ਜਿਹੜਾ ਹੈ ਉਹਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜੇ ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਜਿਹੜੀ ਇੰਨੀ ਸੰਘਰਸ਼ ਦੇ ਬਾਅਦ ਸਾਨੂੰ ਇਹ ਆਜ਼ਾਦੀ ਮਿਲੀ ਹੈ, ਉਸ ਨੂੰ ਤੋੜਨ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੰਵਿਧਾਨ ਨੂੰ, ਇਹਦੀਆਂ ਜਿਹੜੀਆਂ ਪਾਵਰਸ ਨੇ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਇਹ ਬਰਦਾਸ਼ਤ ਤੋਂ ਬਾਹਰ ਹੈ। ਸੋ ਸਾਨੂੰ ਇਹੋ ਜਿਹੀਆਂ ਤਾਕਤਾਂ ਤੋਂ, ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ ਔਰ ਅਸੀਂ ਸਾਰੇ ਅੱਜ ਦੇ ਦਿਨ ਪ੍ਰਣ ਕਰੀਏ ਕਿ ਅਸੀਂ ਸਾਰੇ ਇਕੱਠੇ ਹਾਂ ਔਰ ਅਸੀਂ ਹਮੇਸ਼ਾ ਹੀ ਇਹਨਾਂ ਤਾਕਤਾਂ ਦੇ ਵਿਰੁੱਧ ਡਟ ਕੇ ਲੜਾਂਗੇ ਔਰ ਆਪਣੇ ਸੰਵਿਧਾਨ ਦੀ ਰੱਖਿਆ ਕਰਾਂਗੇ। ਸੋ ਅੱਜ ਦੇ ਦਿਨ ਮੇਰਾ ਇਹੀ ਸੰਦੇਸ਼ ਹੈ, ਅਸੀਂ ਇਹਨਾਂ ਤਾਕਤਾਂ ਨੂੰ ਪਹਿਚਾਨੀਏ, ਇਹ ਸ਼ਰਾਰਤੀ ਲੋਕ ਜਿਹੜੇ ਅਨਸਰ ਨੇ ਇਹਨਾਂ ਨੂੰ ਪਹਿਚਾਨੀਏ ਔਰ ਇਹਨਾਂ ਤੋਂ ਬਚੀਏ, ਕਿਉਂਕਿ ਹਿੰਦੁਸਤਾਨ ਦੇ ਵਿੱਚ ਇਹ ਸੰਵਿਧਾਨ ਜਿਹੜਾ ਆ, ਇਹ ਹਮੇਸ਼ਾ ਸਾਨੂੰ ਇਹਨੇ ਪਾਵਰ ਦਿੱਤੀ ਹੈ, ਸਮਾਨਤਾ ਦਾ ਅਧਿਕਾਰ ਦਿੱਤਾ ਆ ਔਰ ਇਹ ਸੰਵਿਧਾਨ ਇਸੇ ਤਰ੍ਹਾਂ ਹੀ ਲਾਗੂ ਰਹਿਣਾ ਚਾਹੀਦਾ।
ਠੀਕ ਹੈ। ਨੂੰ ਤੋੜ ਮਰੋੜ ਕੇ ਮਤਲਬ ਕਿ ਜਿਹੜਾ ਪੇਸ਼ ਕੀਤਾ ਜਾ ਰਿਹਾ, ਮਤਲਬ ਕਾਫੀ ਜਿਹੜੇ ਉਹਦੇ ਖਿਲਾਫ ਪ੍ਰੋਟੈਸਟ ਕੀਤੇ ਜਾ ਰਹੇ, ਜਿਹੜੇ ਮਤਲਬ ਕਿ ਸੰਵਿਧਾਨ ਨਾਲ ਛੇੜਛਾੜ ਕਰਨ ਦੀ ਗੱਲ ਕਰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਜ ਅਸੀਂ 76ਵਾਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ ਔਰ ਮਨਾਇਆ। ਸਾਰੇ ਹਿੰਦੁਸਤਾਨ 'ਚ ਵੱਖ-ਵੱਖ ਥਾਵਾਂ 'ਤੇ ਬੜੇ ਪਿਆਰ ਨਾਲ, ਉਲਾਸ ਨਾਲ ਮਨਾਇਆ ਜਾ ਰਿਹਾ, ਇੱਕ ਦੂਸਰੇ ਨੂੰ ਵਧਾਈਆਂ ਵੰਡੀਆਂ ਜਾ ਰਹੀਆਂ। ਪਰ ਜੋ ਸੰਵਿਧਾਨ ਡਾਕਟਰ BR Ambedkar ਨੇ ਬਣਾਇਆ, ਸਾਡੇ ਬਾਬਾ ਸਾਹਿਬ ਨੇ, ਮੈਂ ਸਮਝਦਾ ਕਿ ਬੜਾ ਸੋਚ ਸਮਝ ਕੇ, ਬੜੇ ਵਿਚਾਰ ਕਰਕੇ ਔਰ ਬੜੀ ਲੰਬੀ ਮਿਹਨਤ ਔਰ ਡਿਸਕਸ਼ਨ ਤੋਂ ਬਾਅਦ ਇਸ ਨੂੰ ਬਣਾਇਆ ਸੀ, ਜਿਹੜਾ ਇਸ ਗੱਲ ਦਾ ਸਬੂਤ ਹੈ ਕਿ 75 ਸਾਲ ਗੁਜ਼ਰਨ ਤੋਂ ਬਾਅਦ ਵੀ ਅੱਜ ਵੀ ਸੰਵਿਧਾਨ ਦਾ ਹਰ ਇੱਕ ਆਰਟੀਕਲ ਜੋ ਹੈ ਬਹੁਤ ਰੈਲੇਵੈਂਟ ਹੈ। ਹਰ ਪੋਸੀਬਿਲਿਟੀ ਉਹਦੇ ਵਿੱਚ ਉਹਨਾਂ ਨੇ ਡਿਸਕਸ ਕੀਤੀ ਔਰ ਉਹਦਾ ਨਿਦਾਨ ਵੀ ਵਿੱਚ ਮੈਂਸ਼ਨ ਕੀਤਾ। ਪਰ ਕੁਝ ਤਾਕਤਾਂ ਜਿਹੜੀਆਂ ਨੇ ਉਹ ਸੰਵਿਧਾਨ ਨੂੰ ਤੋੜਨ ਮਰੋੜਨ ਵਾਲੇ ਪਾਸੇ ਚੱਲ ਰਹੀਆਂ। ਜਿਵੇਂ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਡਾਕਟਰ BR Ambedkar ਸਾਹਿਬ ਦਾ ਨਾਂ ਲੈ ਕੇ ਵੀ ਕੁਛ ਟੀਕਾ ਟਿੱਪਣੀ ਹੋਈ, ਜਿਹੜੀ ਕਿ ਵੈਰੀ ਅਨਫੋਰਚੂਨੇਟ ਹੈ। ਉਹ ਤੇ ਇੰਨੇ ਗੁਣੀ ਗਿਆਨੀ ਸਨ ਕਿ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ ਔਰ ਇਹ ਸੰਵਿਧਾਨ ਦੇ ਕਰਕੇ ਹੀ ਅੱਜ ਅਸੀਂ ਇਕੱਠੇ ਹਾਂ। ਸਾਰੇ ਹਿੰਦੁਸਤਾਨ ਦੇ ਜਿਹੜੇ ਛੋਟੇ ਛੋਟੀਆਂ ਸਟੇਟਾਂ ਸੀਗੀਆਂ, ਸਾਰੀਆਂ ਇਕੱਠੀਆਂ ਹੋ ਕੇ ਔਰ ਉਹੀ ਇਕੱਠ ਅੱਜ ਤੱਕ ਨਿਭਦਾ ਜਾ ਰਿਹਾ। ਆਪਣੇ ਪਰਸਨਲ ਮੁਫਾਦ ਦੀ ਖਾਤਰ ਮੈਂ ਸਮਝਦਾ ਕਿ ਸੰਵਿਧਾਨ ਨੂੰ ਨਹੀਂ ਛੇੜਨਾ ਚਾਹੀਦਾ।
ਔਰ ਨਾਲ ਦੀ ਨਾਲ ਸੰਵਿਧਾਨਿਕ ਸੰਸਥਾਵਾਂ ਜਿਹੜੀਆਂ ਬਣਾਈਆਂ ਸੀ, ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਕਾਇਮ ਰੱਖਣ ਵਾਸਤੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਸੰਵਿਧਾਨਿਕ ਸੰਸਥਾਵਾਂ ਬਣਾਈਆਂ ਸੀ, ਜਿਹੜੀਆਂ ਕਿ ਖੁਦ ਮੁਖਤਿਆਰ ਨੇ, ਉਹਨਾਂ ਨੂੰ ਵੀ ਓਵਰਪਾਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਡਟ ਕੇ ਮੁਕਾਬਲਾ ਕਰਨਾ ਹਿੰਦੁਸਤਾਨੀਆਂ ਦੀ ਡਿਊਟੀ ਵੀ ਬਣਦੀ ਹੈ ਔਰ ਲੋੜ ਵੀ ਹੈ। ਸੋ ਮੈਂ ਅੱਜ ਦੇ ਦਿਨ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਵਧਾਈ ਵੀ ਦਿੰਦਾ, ਨਾਲੇ ਬੇਨਤੀ ਵੀ ਕਰਦਾ ਕਿ ਜਾਗਰੂਕ ਰਹੀਏ ਔਰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਨੇ, ਉਹਨਾਂ ਤੋਂ ਸੁਚੇਤ ਰਹੀਏ।